ਤੇ ਦੋਸਤੋ, ਇਸ ਟਾਈਮ ਸਾਡੇ ਨਾਲ ਗੁਰਦਾਸਪੁਰ ਤੋਂ BJP ਦੇ ਉੱਘੇ ਵਰਕਰ ਜਿਹੜੇ ਬਿੰਦੀਆ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ। ਉਹ ਵੀ ਅੱਜ ਇੱਥੇ ਜੈਪੋਵਾਲ ਧਾਰੀਵਾਲ ਦੇ ਵਿੱਚ ਪਹੁੰਚਦੇ ਨੇ ਮੀਟਿੰਗ ਦੇ ਵਿੱਚ, ਤੇ ਮੀਟਿੰਗ ਦੀਆਂ ਅੱਜ ਦੀਆਂ ਗਤੀਵਿਧੀਆਂ ਕੀ ਰਹੀਆਂ, ਉਹਦੇ ਤੇ ਅਸੀਂ ਜਿਹੜਾ ਹੈ ਬਿੰਦੀਆ ਜੀ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਤੇ ਬਿੰਦੀਆ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ DPC Punjabi.
ਸਾਰਿਆਂ ਨੂੰ ਨਮਸਕਾਰ। DPC Punjabi ਦੇ ਦਰਸ਼ਕਾਂ ਨੂੰ ਬਿੰਦੀਆ ਦੇ ਵੱਲੋਂ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਬਿੰਦੀਆ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਔਰ ਇੰਚਾਰਜ ਜ਼ਿਲ੍ਹਾ ਗੁਰਦਾਸਪੁਰ ਮਹਿਲਾ ਮੋਰਚਾ ਹੋਣ ਦੇ ਨਾਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਧਾਰੀਵਾਲ ਜਿਹੜਾ ਦਿਹਾਤੀ ਪਿੰਡ ਦੇ ਵਿੱਚ ਆਇਆ ਸੀ, ਔਰ ਇਹਦੇ ਰੁਪਿੰਦਰ ਜੀ ਭਾਈ ਸਾਹਿਬ ਜਿਹੜੇ ਮੰਡਲ ਪ੍ਰਧਾਨ ਨੇ ਇੱਥੋਂ ਦੇ, ਔਰ ਰਾਜਵਿੰਦਰ ਕੌਰ ਭੈਣ ਜੀ, ਮੈਨੂੰ ਜ਼ਿਆਦਾ ਭੈਣਾਂ ਦਾ ਨਾਮ ਨਹੀਂ ਪਤਾ, ਮੇਰੀ ਕਿਰਨ ਭੈਣ ਜੀ, ਸਾਰੀਆਂ ਭੈਣਾਂ ਸਾਰੀਆਂ ਆਈਆਂ ਨੇ। ਅੱਜ ਇਸ ਮੁੱਦੇ ਤੇ ਅੱਜ ਅਸੀਂ ਇਸ ਪਿੰਡ 'ਚ ਆਏ ਹਾਂ। ਰੀਜ਼ਨ ਇਹ ਹੀ ਹੈ ਕਿ ਆਉਣ ਵਾਲਾ ਜਿਹੜਾ ਆਉਣ ਵਾਲਾ ਟਾਈਮ ਹੈ, ਜਿਹੜਾ ਪੰਜ ਤਰੀਕ ਜਿਹੜੀ ਹੈ ਵੋਟਾਂ ਦਾ ਦਿਨ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸੰਵਿਧਾਨਿਕ ਤੌਰ ਦੇ ਉੱਤੇ ਬਾਬਾ ਭੀਮ ਰਾਓ ਅੰਬੇਡਕਰ ਜੀ ਦਾ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਵੋਟ ਦਾ ਅਧਿਕਾਰ ਦਿੱਤਾ, ਸਾਡੇ ਬੱਚਿਆਂ ਦਾ ਭਵਿੱਖ ਅਸੀਂ ਬਣਾ ਸਕੀਏ ਉਹਦਾ ਅਧਿਕਾਰ ਦਿੱਤਾ, ਆਪਣੇ ਆਪਣੇ ਆਲੇ ਦੁਆਲੇ ਆਪਣੇ ਆਪਣੇ ਸਮਾਜ ਦਾ ਕੁਛ ਨਾ ਕੁਛ ਅੱਛਾ ਭਲਾ ਕਰ ਸਕੀਏ ਉਹਦੇ ਵਾਸਤੇ ਸਾਨੂੰ ਉਹਨਾਂ ਨੇ ਅਧਿਕਾਰ ਦਿੱਤੇ। ਅੱਜ ਵੋਟ ਦੇ ਵਾਸਤੇ ਇੱਥੇ ਆਏ ਸੀ ਅਸੀਂ ਸ਼੍ਰੀ Dinesh Babbu ਜੀ ਦੇ ਵਾਸਤੇ। ਗੱਲ ਕਰੀਏ ਪੰਜਾਬ ਦੇ ਹਾਲਾਤ, ਪੰਜਾਬ ਦੇ ਹਾਲਾਤ ਮੇਰੇ ਖਿਆਲ ਇੱਕ ਇੱਕ ਸ਼ਖਸ ਨਹੀਂ, ਇੱਕ ਛੋਟਾ ਛੋਟਾ ਬੱਚਾ ਵੀ ਜਾਣਦਾ ਕਿ ਅੱਜ ਦੇ ਹਾਲਾਤ ਕਿੰਨੇ ਮਾੜੇ ਹਾਲਾਤ ਹੋ ਗਏ ਨੇ। ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਸ਼ਰੇਆਮ ਕਤਲੇਆਮ ਹੋ ਰਿਹਾ, ਨਸ਼ਿਆਂ ਦੀ ਦਲਦਲ ਦੇ ਵਿੱਚ। ਪਹਿਲੇ ਤਾਂ ਕਹਿੰਦੇ ਨਸ਼ਾ ਵਿਕਦਾ ਹੀ ਜੀ, ਹੁਣ ਤੇ ਨਸ਼ਾ ਘਰ ਘਰ ਦੇ ਵਿੱਚ ਵਿਕ ਰਿਹਾ। ਔਰ ਮੈਂ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਕਿ ਇੰਜੈਕਸ਼ਨ ਲਗਾਉਂਦੀ ਜਦੋਂ ਚਿੱਟੇ ਦਾ, ਤੇ ਉਹ ਕਈ ਜੇ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਕਿ ਟੀਕਾ ਲੱਗਿਆ ਹੀ ਰਹਿੰਦਾ ਤੇ ਉੱਥੇ ਮੌਕੇ ਦੇ ਉੱਤੇ ਉਹਦੀ ਡੈਥ ਹੋ ਜਾਂਦੀ ਹੈ। ਇਹ ਕਿਹਨਾਂ ਦਾ ਕਸੂਰ ਹੈ? ਇਹ ਕਿਹੜੀਆਂ ਸਰਕਾਰਾਂ ਜਿਹੜੀਆਂ ਅਸੀਂ ਚੁਣ ਲਈਆਂ ਜਿਹੜੀ ਸ਼ਰੇਆਮ ਹੀ ਸਾਡੇ ਨੌਜਵਾਨ ਪੀੜ੍ਹੀ ਮਰਦੀ ਜਾ ਰਹੀ ਹੈ ਲਗਾਤਾਰ? ਕਿਤੇ ਨਾ ਕਿਤੇ ਗੈਂਗ ਗੈਂਗਸਟਰ ਜਿਹੜੇ ਨੇ ਗੋਲੀ ਮਾਰ ਕੇ ਹੱਤਿਆ ਕਰਕੇ ਖਿਸਕ ਜਾਂਦੇ ਨੇ, ਕੋਈ ਸੁਣਵਾਈ ਨਹੀਂ, ਥਾਣੇ ਕਚਹਿਰੀਆਂ ਸਾਡੇ ਗਰੀਬ ਤਬਕਾ ਉੱਥੇ ਧੱਕੇ ਖਾਂਦਾ ਦਿਖ ਰਿਹਾ। ਇਹ ਉਹੀ ਆਮ ਆਦਮੀ ਪਾਰਟੀ ਹੈ, ਇਹ ਉਹੀ ਆਮ ਆਦਮੀ ਸਰਕਾਰ ਜਿਹੜੀ ਕਹਿੰਦੀ ਸੀ ਪੰਦਰਾਂ ਦਿਨਾਂ ਦੇ ਵਿੱਚ ਨਸ਼ਾ ਮੁਕਤ ਕਰ ਦਾਂਗੇ ਪੰਜਾਬ। ਅੱਜ ਉਹ ਪੰਜਾਬ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਇਹ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੀ ਹਾਂ, ਅੱਜ ਸਾਡੇ ਯੁਵਾ ਜਿਹੜੇ ਅੱਜ ਦੇ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦਾ ਕੌਣ ਜ਼ਿੰਮੇਦਾਰ ਹੈ? ਅਸੀਂ ਜਿੰਦੇ ਰਵਾਂਗੇ, ਸਾਡਾ ਬੱਚੇ ਬੱਚੇ ਜਿੰਦੇ ਰਹਿਣਗੇ, ਸਾਡਾ ਭਵਿੱਖ ਜਿੰਦਾ ਰਹੇਗਾ। ਅਸੀਂ ਕਿਹਦੇ ਵਾਸਤੇ, ਮਾਂ ਪਿਓ ਕਿਹਦੇ ਵਾਸਤੇ ਕਮਾਈਆਂ ਕਰਦਾ? ਆਪਣੇ ਪੁੱਤਰਾਂ ਵਾਸਤੇ, ਆਪਣੇ ਬੱਚਿਆਂ ਵਾਸਤੇ। ਤੇ ਜੇ ਪਹਿਲੇ ਮੁੰਡੇ ਨਸ਼ਾ ਕਰਦੇ, ਅੱਜ ਕੁੜੀਆਂ ਵੀ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਫਸ ਰਹੀਆਂ ਨੇ। ਇਹ ਕਿਹਦੀ ਬਦੌਲਤ ਹੈ? ਇਹ ਸਾਡੇ ਪੰਜਾਬ ਦੇ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਹਾਲਾਤ ਪੇਸ਼ ਕੀਤੇ ਨੇ। ਹਜ਼ਾਰ ਹਜ਼ਾਰ ਰੁਪਇਆ ਕਹਿੰਦੇ ਸੀ ਭੈਣਾਂ ਦੇ ਖਾਤੇ 'ਚ ਜਾਏਗਾ, ਕਿੱਧਰ ਗਿਆ? ਮੈਂ ਨਹੀਂ ਚਾਹੁੰਦੀ ਕਿ ਮੁਫਤ ਦੀ ਚੀਜ਼ਾਂ ਦੇ ਉੱਤੇ ਅਸੀਂ ਵਿਸ਼ਵਾਸ ਕਰੀਏ, ਪਰ ਮੈਂ ਇੱਕ ਆਪਣੇ ਜਿੰਨੀ ਸਰਕਾਰ ਆਪਣੇ ਲੋਕ ਹੈ, ਜਨਤਾ ਹੈ, ਪੂਰੀ ਪੰਜਾਬ ਦੀ ਜਨਤਾ, ਮੈਂ ਇੱਕ ਵਾਰੀ ਉਹਨਾਂ ਦੇ ਅੱਗੇ ਹੱਥ ਬੰਨ੍ਹ ਕੇ ਰਿਕੁਐਸਟ ਕਰਦੀ ਹਾਂ ਕਿ ਕਿਸੇ ਦੇ ਪ੍ਰਲੋਭਨ ਤੇ ਨਾ ਆਓ। ਮੈਂ ਨਹੀਂ ਕਹਿੰਦੀ ਕਿਹਨੂੰ ਵੋਟ ਪਾਓ ਕਿਹਨੂੰ ਨਹੀਂ, ਪਰ ਇੱਕ ਗੱਲ ਜ਼ਰੂਰ ਸਾਹਮਣੇ ਰੱਖਣਾ ਕਿ ਜਿਹੜੀ ਕਾਂਗਰਸ ਸਰਕਾਰ ਨੇ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਕਿੱਥੇ ਗਏ? ਅੱਜ ਭਗਵੰਤ ਸਰਕਾਰ ਨੂੰ ਢਾਈ ਸਾਲ ਹੋ ਗਿਆ, ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੇ ਕੀ ਕੀਤਾ? ਸਾਡੀਆਂ ਭੈਣਾਂ ਅੱਜ ਦਰ ਬਦਰ ਜਦੋਂ ਤੱਕ ਸੱਤ ਚੋਰੀਆਂ ਹੋ ਗਈਆਂ ਮੋਟਰਸਾਈਕਲਾਂ ਦੀਆਂ, ਛੋਟੀ ਜਿਹੀ ਗੱਲ ਕਰ ਰਹੀ ਹਾਂ, ਇੱਕ ਛੋਟੇ ਜਿਹੇ ਗੁਰਦਾਸਪੁਰ ਦੇ ਵਿੱਚ। ਤੇ ਕੋਈ ਜਦੋਂ ਥਾਣੇ ਕਚਹਿਰੀਆਂ 'ਚ ਸਾਡੀਆਂ ਭੈਣਾਂ ਉਹਨਾਂ ਵਾਸਤੇ ਜਾਂਦੀਆਂ, ਮੈਨੂੰ ਪਤਾ ਉਹ ਕੀ, ਕੀ ਹੈ। ਜਦੋਂ ਗਰੀਬ ਬੰਦੇ ਦਾ, ਜਿਹੜਾ ਦਿਹਾੜੀ ਧੱਕੇ ਵਾਲੇ ਦਾ ਬੰਦੇ ਦਾ ਜਦੋਂ ਕੋਈ ਮੋਟਰਸਾਈਕਲ ਚੋਰੀ ਹੁੰਦਾ ਨਾ, ਤੇ ਉਹਦਾ ਸਾਰਾ ਡਿਸਟਰਬ ਹੋ ਜਾਂਦਾ ਸਿਸਟਮ। ਇੱਕ ਕਿਉਂ ਇਸ ਤਰ੍ਹਾਂ ਦੀ ਵਾਰਦਾਤਾਂ ਹੋ ਰਹੀਆਂ? ਥਾਣੇ ਕਚਹਿਰੀਆਂ ਦੇ ਵਿੱਚ ਜਿਹੜੇ ਬੈਠੇ ਨੇ, ਨੌਕਰੀਆਂ ਤਨਖਾਹਾਂ ਲੈ ਰਹੇ ਨੇ, ਉਹ ਸਿਰਫ ਉਹਦੇ ਚਲਾਨ ਕੱਟਣ ਨੂੰ ਰੱਖੇ ਨੇ। ਮੈਂ ਭਾਰਤ ਸਰਕਾਰ ਦੇ ਅੱਗੇ ਵੀ ਮੈਂ ਰਿਕੁਐਸਟ ਕਰਦੀ ਹਾਂ, ਜਿੱਥੇ ਕਿਤੇ ਇਹੋ ਜਿਹਾ ਸਿਸਟਮ ਹੈਗਾ ਉੱਥੇ ਨੱਥ ਪਾਈ ਜਾਵੇ। ਔਰ ਇਹ ਜਿਹੜਾ ਨਸ਼ਿਆਂ ਤੋਂ ਮੁਕਤ ਪੰਜਾਬ ਚਾਹੀਦਾ ਸਾਨੂੰ, ਇਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਚਾਹੀਦੀ ਹੈ। ਔਰ ਇੱਕ ਗੱਲ ਮੈਂ ਲੋਕਾਂ ਦੇ ਵੀ ਅਪੀਲ ਕਰਦੀ ਹਾਂ ਕਿ ਵੋਟ ਵੋਟਾਂ ਵਾਲਿਆਂ ਨੇ ਸਾਰਿਆਂ ਨੇ ਆਉਣਾ ਤੁਹਾਡੇ ਕੋਲ, ਪਰ ਕਿਤੇ ਪੰਜ ਸੌ ਰੁਪਈਆ ਇੱਕ ਸ਼ਰਾਬ ਦਾ ਪਿਆਲਾ ਤੇ ਇੱਕ ਮੁਰਗੇ ਦੇ ਵਾਸਤੇ ਵਿਕ ਨਾ ਜਾਇਓ, ਨਹੀਂ ਤੇ ਪੰਜ ਸਾਲ ਛਿੱਤਰ ਖਾਣ ਲਈ ਵੀ ਤੁਸੀਂ ਤਿਆਰ ਰਹੋ। ਮੈਂ ਚਾਹੁੰਦੀ ਹਾਂ ਕਿ ਇੱਕ ਵੋਟ ਆਪਣੇ ਅਧਿਕਾਰਾਂ ਦੀ, ਆਪਣੇ ਬੱਚਿਆਂ ਨੂੰ ਸਾਹਮਣੇ ਰੱਖ ਕੇ, ਉਹਨਾਂ ਦੇ ਭਵਿੱਖ ਨੂੰ ਰੱਖ ਸਾਹਮਣੇ ਰੱਖ ਕੇ ਵੋਟ ਪਾਣਾ ਜੀ। ਧੰਨਵਾਦ ਜੀ।
ਬਿੰਦੀਆ ਜੀ, ਇੱਕ ਇੱਕ ਸਵਾਲ ਹੈ ਛੋਟਾ ਜਿਹਾ, ਜਨਤਾ ਵੱਲੋਂ ਇੱਕ ਸਵਾਲ ਨਿਕਲ ਕੇ ਸਾਹਮਣੇ ਆ ਰਿਹਾ ਕਿ ਦਿਨੇਸ਼ ਬੱਬੂ ਜੀ, ਜਿਵੇਂ ਕਿ ਬਹੁਤ ਸਾਰੇ ਲੋਕ ਚਾਹੁੰਦੇ ਸੀ ਕਿ ਇੱਕ ਲੋਕਲ ਕੈਂਡੀਡੇਟ ਹੋਵੇ, ਕਿ ਸਾਡਾ ਇਹ ਲੋਕਲ ਕੈਂਡੀਡੇਟ ਹੈ ਜਿਹੜਾ ਉਹ ਸੰਨੀ ਦਿਓਲ ਵਾਂਗੂ ਜਾਂ ਵਿਨੋਦ ਖੰਨਾ ਵਾਂਗੂ ਕੰਮ ਕਰੇਗਾ?
ਦੇਖੋ, ਹਰ ਇਨਸਾਨ ਇੱਕ ਘਰ ਦੇ ਵਿੱਚ ਕਿੰਨੇ ਜੀ ਹੁੰਦੇ ਆ, ਹਰ ਬੰਦੇ ਦੀ ਸੋਚ ਅਲੱਗ-ਅਲੱਗ ਹੁੰਦੀ ਹੈ, ਹੈ ਨਾ? ਇਸ ਕਰਕੇ ਜੋ ਦਿਨੇਸ਼ ਬੱਬੂ ਜੀ ਅੱਜ ਸਾਡੇ ਲੋਕਲ ਕੈਂਡੀਡੇਟ ਚੁਣੇ ਗਏ ਨੇ, ਇਹਨਾਂ ਦੀ ਆਪਣੀ ਸੋਚ ਹੈ। ਜਿਸ ਤਰ੍ਹਾਂ ਵਿਨੋਦ ਖੰਨਾ ਜੀ ਦੇ ਬਾਰੇ ਗੱਲ ਕੀਤੀ ਸੀ, ਵਿਨੋਦ ਖੰਨਾ ਜੀ ਦੇ ਨੋ ਡਾਊਟ ਉਹਨਾਂ ਨੇ ਜੋ ਕੰਮ ਕਰ ਦਿਖਾਇਆ ਸਾਰੀ ਦੁਨੀਆ ਜਾਣਦੀ ਹੈ, ਠੀਕ ਹੈ ਨਾ? ਔਰ ਜਿਹੜੀ ਐਮਪੀ ਦਾ ਇਲੈਕਸ਼ਨ ਹੈ, ਕੋਈ ਗਲੀ ਮੁਹੱਲੇ ਦਾ ਇਲੈਕਸ਼ਨ ਨਹੀਂ ਹੈ ਕਿ ਸਾਡੇ ਐਮਸੀ ਨੇ ਸਾਨੂੰ ਇਹ ਗ੍ਰਾਂਟ ਨਹੀਂ ਦਿੱਤੀ ਤੇ ਅਸੀਂ ਮੂੰਹ ਵੱਟ ਕੇ ਬਹਿ ਜਾਈਏ। ਉਹ ਗਰਾਂਟਾਂ ਨਹੀਂ ਹੈ, ਇਹ ਸੈਂਟਰ ਦਾ ਸਿਸਟਮ ਹੈ, ਜਿੱਥੇ ਵੱਡੀ ਵੱਡੀ ਇੰਡਸਟਰੀ ਲਿਆਈ ਜਾਏਗੀ, ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਵੱਡੀ ਵੱਡੀ ਸਹੂਲਤਾਂ ਦਿੱਤੀਆਂ ਜਾਣਗੀਆਂ, ਸਾਫ਼ ਸੁਥਰਾ ਸਾਨੂੰ ਪਾਣੀ ਮਿਲੇਗਾ, ਜਿਹੜੀ ਕਿ ਸੈਂਟਰ ਦੀਆਂ ਸਕੀਮਾਂ ਨੇ ਉਹ ਲਿਆਈਆਂ ਜਾਣਗੀਆਂ। ਸਾਡਾ ਇੱਥੇ ਹਾਲਾਤ ਦੇਖੋ ਹਸਪਤਾਲਾਂ ਦੇ ਕਿੰਨੇ ਬੁਰੇ ਨੇ, ਉਹਨਾਂ ਨੂੰ ਸਹੀ ਕੀਤਾ ਜਾਏਗਾ, ਪੜ੍ਹਾਈ ਦੇ ਉੱਤੇ ਜ਼ੋਰ ਲਗਾਇਆ ਜਾਏਗਾ। ਇਹ ਵੱਡੀਆਂ ਵੱਡੀਆਂ ਜਿਹੜੀਆਂ ਸਕੀਮਾਂ ਨੇ ਉਹ ਸੈਂਟਰ ਸਰਕਾਰ ਦੇ ਅੰਡਰ ਹੁੰਦੀਆਂ ਨੇ। ਸੋ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਲੋਕਾਂ ਦੀ ਉਮੀਦ ਹੈ, ਜਿਸ ਤਰ੍ਹਾਂ ਵਿਨੋਦ ਖੰਨਾ ਜੀ ਨੇ ਅੱਛੇ ਕੰਮ ਕਰਕੇ ਦਿਖਾਇਆ ਅੱਜ ਦੁਨੀਆ 'ਚ ਨਹੀਂ ਨੇ, ਉਸੇ ਤਰ੍ਹਾਂ ਅੱਜ ਬੱਬੂ ਜੀ ਨੂੰ ਟਿਕਟ ਮਿਲੀ ਹੈ, ਉਹ ਅੱਛੇ ਅੱਛੇ ਕੰਮ ਕਰਕੇ ਆਪਣਾ ਭਾਰਤੀ ਜਨਤਾ ਪਾਰਟੀ ਦਾ ਨਾਮ ਰੋਸ਼ਨ ਕਰਨਗੇ। ਸੋ ਜੈ ਹਿੰਦ।
ਬਹੁਤ ਵਧੀਆ ਜੀ। ਅਸੀਂ ਜੀ ਸਾਡੇ ਨਾਲ ਬਿੰਦੀਆ ਜੀ, BJP ਦੇ ਜਿਹੜੇ ਸੀਨੀਅਰ ਪ੍ਰਧਾਨ ਗੁਰਦਾਸਪੁਰ ਤੋਂ ਨੇ, ਮਹਿਲਾ ਵੰਡਣ ਤੋਂ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀ ਜਨਤਾ ਨੇ ਇਹਨਾਂ ਦਾ ਸਵਾਗਤ ਕੀਤਾ। ਇਹਨਾਂ ਨੇ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਹਸਪੀਟਲ ਲੈ ਕੇ ਆਵਾਂਗੇ ਆਪਣੇ ਗੁਰਦਾਸਪੁਰ ਦੇ ਵਿੱਚ, ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਆ ਅਸੀਂ ਗੁਰਦਾਸਪੁਰ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਦੁਨੀਆ ਦੇ ਵਿੱਚ ਜਿਹੜਾ ਪੇਸ਼ਕਾਰੀ ਜਿਹੜੀ ਦੁਨੀਆ ਦੇ ਵਿੱਚ ਇਹਨਾਂ ਦੀ ਕੀਤੀ ਜਾਵੇ।